ਕੋਡ ਆਫ ਕੰਡਕਟ ਲੱਗ ਚੁੱਕਾ। ਇੱਥੇ ਜਿਹੜਾ ਤੁਸੀਂ ਧਰਨਾ ਦੇ ਰਹੇ ਹੋ, ਇਹ ਬਿਲਕੁਲ ਇਲੀਗਲ ਹੈਗਾ। ਮੈਂ ਤੁਹਾਨੂੰ ਬਾਰ-ਬਾਰ ਵਾਰਨਿੰਗ ਕਰ ਰਿਹਾ।
ਸੰਗਰੂਰ ਦੇ ਵਿੱਚ ਮੁੱਖ ਮੰਤਰੀ ਰਿਹਾਇਸ਼ ਤੋਂ ਕੁਝ ਦੂਰੀ ਤੇ 2016 ਪੁਲਿਸ ਭਰਤੀ ਪੈਂਡਿੰਗ ਲਿਸਟ ਦੇ ਬੇਰੁਜ਼ਗਾਰ ਪਿਛਲੇ 26 ਦਿਨਾਂ ਤੋਂ ਪ੍ਰਦਰਸ਼ਨ ਕਰ ਰਹੇ ਨੇ। ਇੰਨਾ ਹੀ ਨਹੀਂ, ਪ੍ਰਦਰਸ਼ਨਕਾਰੀਆਂ ਦੇ ਵਿੱਚ ਇੱਕ ਲੜਕੀ ਮੋਬਾਈਲ ਟਾਵਰ ਤੇ ਚੜ੍ਹ ਕੇ ਪਿਛਲੇ ਕਰੀਬ 1 ਮਹੀਨੇ ਤੋਂ ਰੋਸ ਜ਼ਾਹਰ ਕਰ ਰਹੀ ਹੈ। ਇਲਜ਼ਾਮ ਨੇ ਕਿ CM ਸਾਹਿਬ, ਹਲਕਾ ਵਿਧਾਇਕ ਤੇ ਨੇਤਾ ਇਸ ਸਭ ਨੂੰ ਵੇਖ ਕੇ ਅੱਖਾਂ ਬੰਦ ਕਰੀ ਬੈਠੇ ਨੇ। ਕਿਸੇ ਨੇ ਵੀ ਅਜੇ ਤੱਕ ਉਹਨਾਂ ਦੀ ਸਾਰ ਨਹੀਂ ਲਈ। ਆਲਮ ਇਹ ਹੈ ਕਿ ਸੁਣਵਾਈ ਨਾ ਹੁੰਦਿਆਂ ਵੇਖ ਕੇ ਟਾਵਰ ਤੇ ਚੜੀ ਲੜਕੀ ਨੇ ਆਤਮ ਹੱਤਿਆ ਕਰਨ ਦੀ ਧਮਕੀ ਦੇ ਦਿੱਤੀ ਹੈ। ਪ੍ਰਦਰਸ਼ਨਕਾਰੀਆਂ ਦਾ ਕਹਿਣਾ ਹੈ ਕਿ ਜਦ ਤੱਕ ਉਹਨਾਂ ਦੀ ਜੁਆਇਨਿੰਗ ਨਹੀਂ ਹੁੰਦੀ, ਉਦੋਂ ਤੱਕ ਉਹ ਧਰਨਾ ਜਾਰੀ ਰੱਖਣਗੇ। ਜਦਕਿ ਟਾਵਰ ਤੇ ਬੈਠੀ ਕੁੜੀ ਦੇ ਪ੍ਰਦਰਸ਼ਨ ਨੂੰ ਲੈ ਕੇ ਤਹਿਸੀਲਦਾਰ ਐਸਪੀ ਸਿੰਘ ਪੰਨੂ ਨੇ ਅਨਾਉਂਸਮੈਂਟ ਕਰ ਦਿੱਤੀ ਕਿ ਕੋਡ ਆਫ ਕੰਡਕਟ ਦੇ ਦੌਰਾਨ ਧਰਨਾ ਪ੍ਰਦਰਸ਼ਨ ਗੈਰ ਕਾਨੂੰਨੀ ਹੈ ਤੇ ਜੋ ਪ੍ਰਦਰਸ਼ਨਕਾਰੀ ਟਾਵਰ ਤੇ ਚੜੀ ਲੜਕੀ ਦੀ ਮਦਦ ਕਰ ਰਹੇ ਨੇ, ਜੇਕਰ ਕੁਝ ਅਣਹੋਣੀ ਹੋਈ ਤਾਂ ਪ੍ਰਦਰਸ਼ਨਕਾਰੀਆਂ ਤੇ ਸਖਤ ਕਾਰਵਾਈ ਕਰਨਗੇ।
ਤਹਿਸੀਲਦਾਰ ਐਸਪੀ ਸਿੰਘ ਪੰਨੂ ਸੰਗਰੂਰ। ਤੁਹਾਨੂੰ ਜਿਹੜੇ ਪ੍ਰਦਰਸ਼ਨ ਕਰ ਰਹੇ ਆ, ਇਹਨਾਂ ਨੂੰ ਮੈਂ ਬੇਨਤੀ ਕਰਦਾ ਬਾਰ-ਬਾਰ, ਮੈਂ ਪਹਿਲਾਂ ਵੀ ਕਈ ਵਾਰੀ ਬੇਨਤੀ ਕਰ ਚੁੱਕਿਆ ਵੀ ਜੇ ਤੁਸੀਂ ਪ੍ਰਦਰਸ਼ਨ ਕਰ ਰਹੇ ਹੋ ਚੋਣਾਂ ਦੇ ਦੌਰਾਨ, ਕਿਉਂਕਿ ਕੋਡ ਆਫ ਕੰਡਕਟ ਲੱਗ ਚੁੱਕਾ, ਇੱਥੇ ਜਿਹੜਾ ਤੁਸੀਂ ਧਰਨਾ ਦੇ ਰਹੇ ਹੋ ਇਹ ਬਿਲਕੁਲ ਇਲੀਗਲ ਹੈਗਾ। ਮੈਂ ਤੁਹਾਨੂੰ ਬਾਰ-ਬਾਰ ਵਾਰਨਿੰਗ ਕਰ ਰਿਹਾ। ਮੈਨੂੰ ਇਹ ਵੀ ਪਤਾ ਲੱਗਿਆ ਵੀ ਕੁਝ ਬੰਦਿਆਂ ਨੇ ਥੱਲਿਓਂ ਬੋਤਲਾਂ ਉੱਪਰ ਤੇਲ ਦੀਆਂ ਪਹੁੰਚਾਈਆਂ ਨੇ, ਠੀਕ ਹੈ। ਜੇ ਇਹ ਇਕੁਅਲ ਰਿਸਪੌਂਸਿਬਲ ਹੋਣਗੇ, ਜਿਹੜਾ ਉੱਪਰ ਵੀ ਬੈਠਾ ਜਾਂ ਜਿਹੜਾ ਤੁਸੀਂ ਥੱਲਿਓਂ ਇਹਨੂੰ ਸਪਲਾਈ ਕਰ ਰਹੇ ਹੋ ਤੇਲ ਦੀ। ਮੈਂ ਤੁਹਾਨੂੰ ਬਾਰ-ਬਾਰ ਬੇਨਤੀ ਕਰਦਾ ਬਈ ਜੋ ਵੀ ਕਾਰਵਾਈ ਹੋਣੀ ਆ, ਉਹ ਜੇ ਤੁਹਾਨੂੰ ਕੋਈ ਸਰਕਾਰ ਵੱਲੋਂ ਬੈਨੀਫਿਟ ਦਿੱਤਾ ਜਾਣਾ, ਉਹ ਬਾਅਦ ਚ ਦਿੱਤਾ ਜਾ ਸਕਦਾ। ਔਰ ਇਸ ਕੋਡ ਆਫ ਕੰਡਕਟ ਦੇ ਵਿੱਚ ਤੁਹਾਨੂੰ ਕੁਝ ਨਹੀਂ ਹੋ ਸਕਦਾ। ਮੈਂ ਤੁਹਾਨੂੰ ਦੁਬਾਰਾ ਫੇਰ ਬੇਨਤੀ ਕਰਦਾ, ਦੋਨਾਂ ਪਾਰਟੀਆਂ ਦੇ ਉੱਪਰ ਜਿਹੜਾ ਉੱਪਰ ਚੜਿਆ, ਉਹਨਾਂ ਤੇ ਵੀ, ਜਿਹੜੇ ਥੱਲਿਓਂ ਨਜਾਇਜ਼ ਸਪਲਾਈ ਕਰ ਰਹੇ ਆ, ਉਹਨੂੰ ਮੋਟੀਵੇਟ ਕਰ ਰਹੇ ਆ ਗਲਤ ਤਰੀਕੇ ਦੇ ਨਾਲ, ਸਾਰਿਆਂ ਦੇ ਇਕੁਅਲ ਪਰਚਾ ਹੋਊਗਾ। ਦੁਬਾਰਾ ਫੇਰ ਕਹਿਣਾ, ਇਕੁਅਲ ਪਰਚਾ ਹੋਊਗਾ ਸਾਰਿਆਂ ਤੇ।
ਸਰ, ਮੰਗ ਤਾਂ ਸਾਡੀ ਜੁਆਇਨਿੰਗ ਦੀ ਆ ਤੇ ਸਾਨੂੰ ਅੱਜ ਤੀਜੇ ਮਹੀਨੇ 3 ਤਰੀਕ ਨੂੰ ਚੜੇ ਸੀ ਤੇ ਅੱਜ ਇੱਕ ਡੇਟ ਹੋ ਚੁੱਕੀ ਹੈ, ਇੱਕ ਮੰਥ ਹੀ ਹੋ ਚੱਲਿਆ ਜੀ। ਹਾਂਜੀ ਸਰ, ਮੰਗਾਂ ਇਹੀ ਆ ਵੀ ਸਾਡਾ ਜਿਹੜੀ ਵੇਟਿੰਗ ਲਿਸਟ ਆ, ਉਹਨੂੰ ਮੈਰਿਟ ਨੰਬਰ ਤੇ ਵੈਰੀਫਿਕੇਸ਼ਨ ਹੋਣ ਦੇ ਬਾਵਜੂਦ ਅਜੇ ਤੱਕ ਜੁਆਇਨ ਨਹੀਂ ਕਰਾਇਆ ਗਿਆ। ਤੇ ਸਾਡੀ ਤਾਂ ਇਹੀ ਮੰਗ ਆ, CM ਨੂੰ ਸਭ ਕੁਝ ਪਤਾ ਹੈ, ਅਸੀਂ ਜੁਆਇਨਿੰਗ ਮੰਗਦੇ ਵੀ ਸਾਨੂੰ ਜੁਆਇਨ ਕਰਾਇਆ ਜਾਵੇ, ਸਾਨੂੰ ਰੁਜ਼ਗਾਰ ਦਿੱਤਾ ਜਾਵੇ।
ਜਿਹੜੀ ਕੁੜੀ ਚੜੀ ਹੋਈ ਆ, ਕਿੰਨੀ ਤਰੀਕ ਦੀ ਚੜੀ ਹੋਈ ਹੈ, ਕਿੱਥੇ ਚੜੀ ਹੋਈ ਹੈ, ਕੀ ਨਾਮ ਆ ਉਹਦਾ?
ਹਰਦੀਪ ਕੌਰ ਆ ਕੁੜੀ ਬੋਹਰ ਤੋਂ, ਤੇ ਉਹ ਅੱਜ ਤਕਰੀਬਨ 3 ਤਰੀਕ ਦੀ ਚੜੀ ਹੋਈ ਆ ਤੇ ਅੱਜ ਇੱਕ ਮੰਥ ਹੋ ਚੱਲਿਆ ਤੇ ਉਹਨਾਂ ਦੀ ਹਾਲਤ ਵੀ ਕਾਫੀ ਨਾਜ਼ੁਕ ਆ।
ਕਿੱਥੇ? ਕਿੱਥੇ ਚੜੀ ਹੋਈ ਆ?
ਉਹ ਆਪਣੇ ਨੈਟਵਰਕ ਟਾਵਰ ਤੇ ਚੜੀ ਹੋਈ ਹੈ ਜੀ।
ਟਾਵਰ ਦੇ ਹਾਲਾਤ ਕਿਹੋ ਜਿਹੇ ਨੇ ਜਦੋਂ ਚੜੀ ਹੈ, ਕਿੰਨੀ ਉਚਾਈ ਤੇ ਬੈਠੀ ਆ?
ਕੋਈ ਨਹੀਂ, ਉਹ ਉਚਾਈ ਕਰੀਬਨ ਆਪਣੇ 100 ਦੇ ਕਰੀਬਨ ਫੁੱਟ ਤੇ ਹੈਗੀ ਹੈ ਉਚਾਈ ਤੇ ਜੀ। ਤੇ ਹਾਲ ਆਪੇ ਆਪ ਹਿਸਾਬ ਲਾ ਲਓ ਵੀ ਲੋਹੇ ਦੀ ਚਾਦਰ ਆ ਉੱਤੇ, ਤੇ ਇੰਨੀ ਉਚਾਈ ਤੇ ਕਦੇ ਹਨੇਰ ਆ ਜਾਂਦਾ, ਕਦੇ ਬਾਰਿਸ਼ ਆ ਜਾਂਦੀ ਹੈ ਤੇ ਕਾਫੀ ਉਹਦੀ ਹਾਲਤ ਨਾਜ਼ੁਕ ਆ। ਰਾਤ ਨੂੰ ਤੇ ਕਾਫੀ ਠੰਡ ਹੁੰਦੀ ਹੈ ਜੀ।
ਇੰਨਾ ਸਮਾਂ ਹੋ ਗਿਆ ਕਿ ਪ੍ਰਸ਼ਾਸਨਿਕ ਅਧਿਕਾਰੀ ਜਾਂ ਕੋਈ ਤੁਹਾਨੂੰ ਸਮਝੌਤਾ ਜਾਂ ਤੁਹਾਨੂੰ ਕੋਈ ਤੁਹਾਡੀ ਮੰਗਾਂ ਪੂਰੀਆਂ ਕਰਨ ਦਾ ਸੁਨੇਹਾ ਲੱਗਿਆ ਹੋਵੇ ਕੋਈ?
ਨਹੀਂ ਨਹੀਂ, ਜਿਹੜੀ ਮੰਗ ਸਾਡੀ ਉਹ ਗੱਲਾਂ ਤੇ ਤਾਂ ਆਉਂਦੇ ਹੀ ਨਹੀਂ ਜੀ। ਉਹਦਾ ਆਪਦਾ ਕਹਿੰਦੇ ਥੱਲੇ ਲੈ ਜਾਓ, ਜਾਂਦੇ ਰਹੋ, ਬਸ ਆਹੀ ਕਹਿੰਦੇ ਮਿਲਾ ਦਾਂਗੇ ਜਦੋਂ ਸਾਡਾ ਟਾਈਮ ਲੱਗਿਆ ਜੀ।
ਕੱਲ ਕੁੜੀ ਦੇ ਵੱਲੋਂ ਇੱਕ ਵਾਰਨਿੰਗ ਦਿੱਤੀ ਗਈ ਹੈ, ਕੀ ਵਾਰਨਿੰਗ ਦਿੱਤੀ ਗਈ ਆ?
ਕੁੜੀ ਨੇ ਇਹੀ ਕਿਹਾ ਵੀ ਮੇਰੀ ਬੈਠੇ ਬੈਠੇ ਦੀ ਉੱਤੇ ਹਾਲਤ ਕਾਫੀ ਨਾਜ਼ੁਕ ਹੋ ਚੁੱਕੀ ਆ ਤੇ ਮੇਰੇ ਇੰਨੇ ਦਿਨਾਂ ਦੇ ਅੱਜ ਇੱਕ ਮਹੀਨਾ ਹੋ ਗਿਆ ਜੀ, ਕਿਸੇ ਨੇ ਆ ਕੇ ਸਾਰ ਨਹੀਂ ਲਈ ਗਈ ਤੇ ਮੈਂ ਇਹੋ ਜਿਹੀ ਹਾਲਤ 'ਚ ਆ ਚੁੱਕੀ ਆ ਵੀ ਮੈਂ ਇੱਥੋਂ ਖਾਲੀ ਹੱਥ ਤਾਂ ਜਾ ਨਹੀਂ ਸਕਦੀ ਗੀ। ਉਹ ਕਹਿੰਦੇ ਜਾਂ ਤਾਂ ਮੈਂ ਉੱਤੋਂ ਛਾਲ ਮਾਰ ਦਾਂਗੀ ਤੇ ਜਾਂ ਆਪਦੇ ਆਪ ਨੂੰ ਅੱਗ ਲਾ ਲਾਂਗੀ।
ਕਿਸ ਤਰੀਕੇ ਨਾਲ ਦੇਖਦੇ ਹੋ ਕਿ ਕੁੜੀ ਆ ਜਿਹੜੀ, ਉਹਨੂੰ ਉੱਪਰ ਬੈਠਣਾ ਕਿੰਨਾ ਮੁਸ਼ਕਿਲ ਆ, ਉਹ ਚੀਜ਼ ਨੂੰ ਕਿਵੇਂ ਦੇਖਦੇ ਹੋ, ਕੋਈ ਸਾਰ ਲੈਣ ਨਹੀਂ ਆ ਰਿਹਾ?
ਤਕਰੀਬਨ ਤੇ ਹੁਣ ਇਨਸਾਨੀਅਤ ਨਾਲ ਤੇ ਸਾਰਿਆਂ ਨੂੰ ਪਤਾ ਹੀ ਹੈ ਵੀ ਇਹ ਕੁੜੀ ਦਾ ਇੱਕ ਮਹੀਨੇ ਉੱਤੇ ਰਹਿਣਾ, ਕੁੜੀਆਂ ਨੂੰ 100 ਪ੍ਰੋਬਲਮ ਆ, 100 ਝੰਟਾ ਉੱਤੇ ਟਾਵਰ ਦੇ ਜੀ, ਉਹ ਤਾਂ ਸਾਰਿਆਂ ਨੂੰ ਪਤਾ ਹੀ ਹੈ। ਜੇ ਹੁਣ ਇਹਨਾਂ ਨੂੰ ਕਿਸੇ ਨੂੰ ਸ਼ਰਮ ਹੀ ਹੈ ਨਹੀਂ ਆਖਿਆ ਜਾਵੇ ਤਾਂ ਆਉਂਦੇ ਆ, ਕੋਈ ਵੀ ਗੱਲ ਇਹ ਨਹੀਂ ਕਹਿੰਦੇ ਵੀ ਚਲੋ ਯਾਰ ਅਸੀਂ ਕੋਸ਼ਿਸ਼ ਕਰਦੇ, ਬਸ ਸਿਰਫ ਆਪਦਾ ਪੱਲਾ ਝਾੜਨ ਹੀ ਆਉਂਦਾ ਜਿਹੜਾ ਵੀ ਆਉਂਦਾ। ਇਹ ਨਹੀਂ ਵੀ ਕੋਈ ਇਨਸਾਨੀਅਤ ਨਾਲ ਤੇ ਕਿਸੇ ਦੀ ਬਾਂਹ ਨਹੀਂ ਫੜਦਾ ਹੈਗਾ। ਇਹ CM ਇੱਥੇ ਸੰਗਰੂਰ ਦੋ ਤਿੰਨ ਵਾਰੀ ਆ ਗਿਆ ਤੇ 2 ਮਿੰਟ ਜਾਂ 4 ਮਿੰਟ ਮਿਲਾਉਣਾ ਕੋਈ ਵੱਡੀ ਗੱਲ ਨਹੀਂ ਗੀ।